ਤਰਸ ਕਰੋ, ਜਵਾਨੀ ਬਚਾਓ, ਨਸ਼ੇ ਦਾ ਕੋਈ ਹੱਲ ਤਾਂ ਕੱਢ ਲਿਆਓ। ਬਚਾ ਲਓ ਪੰਜਾਬ ਦੀ ਜਵਾਨੀ ਨੂੰ, ਮੇਰੇ ਪੁੱਤ ਨੂੰ ਬਚਾਓ ਮੰਤਰੀ ਜੀ।
ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਇਹਨਾਂ ਦੇ ਭਤੀਜੇ ਸੀ, ਸਰਪੰਚ ਹੈ ਜੀ ਆਪਣੇ।
ਇਹਨਾਂ ਦਾ ਭਤੀਜਾ ਸੀ।
ਦੇਖ ਦੇਖ ਕੇ ਹੁਣ ਅੰਦਰ ਨਹੀਂ ਵੜਦੀ। ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਇਹ ਦਰਦ, ਇਹ ਹੰਝੂ, ਇਹ ਕੀਰਨੇ ਉਸ ਮਾਂ ਦੇ ਨੇ ਜਿਸ ਦੇ ਦੋ ਪੁੱਤ ਜੋ ਕਬੱਡੀ ਖੇਡਦੇ ਸਨ, ਪਰ ਹੁਣ ਇਸ ਦੁਨੀਆ ਵਿੱਚ ਨਹੀਂ, ਤੇ ਕਾਰਨ ਹੈ ਨਸ਼ਾ। ਜੀ ਹਾਂ, ਨਸ਼ਾ। ਜਿਸ ਨਸ਼ੇ ਨੂੰ ਖਤਮ ਕਰਨ ਦੇ ਦਾਅਵੇ ਨਾਲ ਕੈਪਟਨ ਅਮਰਿੰਦਰ ਸਿੰਘ ਸੱਤਾ ਵਿੱਚ ਆਏ ਅਤੇ ਸੱਤਾ ਭੋਗ ਕੇ ਚਲੇ ਗਏ, ਇਸੇ ਨਸ਼ੇ ਨੂੰ ਚੰਦ ਦਿਨਾਂ ਵਿੱਚ ਖਤਮ ਕਰਨ ਦੇ ਦਾਅਵੇ ਨਾਲ ਭਗਵੰਤ ਮਾਨ ਜੀ ਵੀ ਸੱਤਾ ਵਿੱਚ ਆਏ, ਪਰ ਸਵਾ ਦੋ ਸਾਲ ਹੋਣ ਵਾਲੇ ਨੇ, ਨਸ਼ਾ ਜਿਉਂ ਦਾ ਤਿਉਂ ਹੈ। ਹੁਣ ਲੋਕ ਸਭਾ ਚੋਣਾਂ ਨੇ, ਸੱਤਾ ਧਿਰ ਤਾਂ ਲੋਕਾਂ ਦੇ ਦਰਦ ਨਹੀਂ ਸੁਣ ਰਹੀ ਤੇ ਲੋਕ ਆਪਣੇ ਦੁੱਖੜੇ ਵਿਰੋਧੀਆਂ ਨੂੰ ਸੁਣਾ ਰਹੇ ਨੇ। ShiromaniAkaliDal ਦੇ ਬਠਿੰਡਾ ਤੋਂ ਉਮੀਦਵਾਰ HarsimratKaurbadal ਕੋਲ ਉਹ ਪਰੇਸ਼ਾਨ ਅਤੇ ਬੇਵਸ ਮਹਿਲਾਵਾਂ ਆਈਆਂ ਜਿਨ੍ਹਾਂ ਦੇ ਪੁੱਤ ਜਾਂ ਤਾਂ ਨਸ਼ੇ ਕਾਰਨ ਇਸ ਜਹਾਨੋਂ ਜਾ ਚੁੱਕੇ ਨੇ ਜਾਂ ਫਿਰ ਨਸ਼ੇ ਦੀ ਦਲਦਲ ਵਿੱਚ ਹੁਣ ਵੀ ਫਸੇ ਹੋਏ ਨੇ।
ਉਹਨਾਂ ਨੂੰ ਲੈ ਵੀ ਜਾਂਦੀ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ। ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਕੌਣ ਹੈ ਐਸੇ ਪੁਲਿਸ ਵਾਲੇ? ਬੁਲਾਓ ਪੁਲਿਸ ਵਾਲੇ, ਕੌਣ ਹੈ? ਹੈ ਨਹੀਂ ਕੋਈ।
ਬੁਲਾਇਆ ਇਹਨਾਂ ਦਾ ਜਿਹੜਾ
ਦੇਖੋ, ਪੁਲਿਸ ਵੀ ਭੱਜ ਗਈ।
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ।
ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ ਪੋਤੇ ਆਪਣੇ ਬਾਦਲ ਜੀ, ਜਿਹੜਾ ਇੱਕ ਮੁੰਡਾ
ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਤੁਹਾਨੂੰ ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ ਹੈ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹਗੜੀਆਂ
ਮੈਡੀਕਲ ਮੇਰੇ ਨਾਲ ਹੀ ਮੁੰਡਾ ਇਹਨਾਂ ਦਾ ਦੂਜੇ ਘਰ ਵਾਲਾ
ਤੇ ਪੁਲਿਸ ਪੁਲਿਸ
ਦਾ,
ਸਰਪੰਚ ਦਾ ਭਤੀਜਾ
ਨੂੰ ਦੱਸਿਆ
ਗੁਰਜੀਤ
ਹੈ ਜੀ
ਤੁਸੀਂ?
ਸਿੰਘ ਜੀ। ਉਹ ਬਹੁਤ ਲੈ ਛੱਡ ਜਾਂਦੇ, ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਇਹਨਾਂ ਦਾ ਸਰਪੰਚ ਪਲੇਅਰ ਇੱਕ ਮਿੰਟ। ਹਾਂ, ਕਬੱਡੀ ਖੇਡਦੇ ਸੀ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਘੰਟੇ ਬਾਅਦ। ਹਾਂਜੀ, ਠੀਕ ਹੈ ਜੀ।
ਆਪਣੇ ਪੁਲਿਸ ਦਾ ਸਾਰੇ ਭੱਜ ਕੇ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਭੈਣ, ਤੁਹਾਡਾ ਤਾਂ ਇੰਨਾ ਵੱਡਾ
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਤੇ
ਗੱਭਰੂ ਜਵਾਨ ਸੀ।
ਕਬੱਡੀ ਦੇ ਪਲੇਅਰ ਸੀਗੇ ਜੀ
ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ ਇੱਕ ਕੰਪਾ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦਾ ਸੀ।
ਚੁੱਪ ਕਰ ਜਾ, ਰੋ ਨਾ, ਚੁੱਪ। ਬਸ ਬਸ ਬਸ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਵਿਲਕਦੀਆਂ ਪਏ ਵਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ,
ਕਬੱਡੀ ਕਬੱਡੀ ਪਲੇਅਰ ਸੀਗੇ ਜੀ ਦੋਨੇ।
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ। ਕਬੱਡੀ ਦੇ ਖਿਡਾਰੀ ਇੱਕ ਦੋ ਪੁੱਤ ਕੱਲੇ।
ਆ
ਬੇਵਸ ਮਾਵਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਨੂੰ ਵੀ ਦੱਸਦੇ ਹਾਂ ਕਿ ਨਸ਼ਾ ਕੌਣ ਵੇਚਦਾ ਹੈ, ਪਰ ਪੁਲਿਸ ਮੁਲਾਜ਼ਮ ਮਿਲੀ ਭੁਗਤ ਨਾਲ ਇਹਨਾਂ ਨੂੰ ਗ੍ਰਿਫਤਾਰ ਤਾਂ ਕਰਦੇ ਨੇ, ਪਰ ਘੰਟਿਆਂ 'ਚ ਹੀ ਛੱਡ ਦਿੰਦੇ ਨੇ।
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ ਹੈ। ਤੇ ਜੀ ਇਹਨਾਂ ਨੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ। ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅੱਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ। ਦਸ ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ। ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਮਾਵਾਂ ਦੀ ਕਹਾਣੀਆਂ ਨੇ। ਕੋਈ ਗੱਲ ਨਹੀਂ, ਇਹਨੂੰ ਕਟਾਓ ਪਾਣੀ।
ਲੋਕ ਲਾਹਨਤਾਂ ਪਾ ਰਹੇ ਨੇ। ਉਧਰ ਬਠਿੰਡਾ ਵਿੱਚ ਹੀ ਆਪ ਉਮੀਦਵਾਰ ਤੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਆਪਣੇ ਹਲਕੇ ਵਿੱਚ ਚੋਣ ਪ੍ਰਚਾਰ ਕਰਨ ਗਏ, ਜਿੱਥੇ ਇੱਕ ਮਾਂ ਨੇ ਆਪਣੇ ਪੁੱਤ ਨੂੰ ਬਚਾਉਣ ਲਈ ਖੇਤੀਬਾੜੀ ਮੰਤਰੀ ਅੱਗੇ ਗੁਹਾਰ ਲਾ ਦਿੱਤੀ। ਵਾਸਤੇ ਪਾਏ, ਕਿਹਾ ਕਿ ਨਸ਼ੇ ਦੀ ਦਲਦਲ ਚੋਂ ਮੇਰੇ ਪੁੱਤ ਨੂੰ ਕਢਵਾਓ, ਚਾਹੇ ਅਫੀਮ ਦੀ ਖੇਤੀ ਸ਼ੁਰੂ ਕਰਵਾਓ, ਕਿਉਂਕਿ ਚਿੱਟੇ ਤੋਂ ਬਚਾਉਣਾ ਹੈ ਤਾਂ ਉਹਨੂੰ ਕੁਝ ਤਾਂ ਦੇਣਾ ਹੀ ਪਏਗਾ। ਪਰ ਖੇਤੀਬਾੜੀ ਮੰਤਰੀ ਆਪਣੇ ਐਟੀਟਿਊਡ ਵਿੱਚ ਕੁਝ ਹੋਰ ਹੀ ਜਵਾਬ ਦੇ ਰਹੇ ਨੇ। ਕਹਿ ਰਹੇ ਨੇ ਕਿ ਆਪਣੇ ਕਮਾਊ ਪੁੱਤ ਨੂੰ ਜੇ ਨਸ਼ੇ ਤੋਂ ਬਚਾਉਣਾ ਹੈ ਤਾਂ ਦਸ ਦਿਨ ਕੰਮ ਛਡਾ ਕੇ ਘਰੇ ਹੀ ਬਹਾ ਦਿਓ।
ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨਦੇਹੀ ਦੇ ਦਿਓ, ਅਸੀਂ ਉਹਨਾਂ ਨੂੰ ਚੁਕਵਾ ਲੈਣ ਦੇ ਦਿਓ।
ਹਾਂ, ਮੈਂ ਦੇ ਦੂੰਗੀ, ਲੈ ਲਓ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ, ਦਿਓ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ, ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ ਦੇ। ਆਏ ਨੇ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਜਾਣਗੇ।
ਹਾਂ, ਫਿਰ ਦਾਰੂ ਦੇ ਠੇਕੇ ਬੰਦ ਕਰੋ।
ਚੀ ਚੀ ਚੀਨਾ ਨੇ ਚਾਈਨਾ ਨੇ ਕੋਲ।
ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਂਦਾ।
ਦੱਸੋ ਦੱਸੋ ਦੱਸੋ
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ ਹੁਣ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ।
ਨਸ਼ਾ, ਜਿਸ ਨੂੰ ਲੈ ਕੇ ਸਿਆਸਤਦਾਨ ਸੱਤਾ ਵਿੱਚ ਤਾਂ ਆ ਜਾਂਦੇ ਨੇ, ਪਰ ਨਸ਼ੇ ਨੂੰ ਖਤਮ ਨਹੀਂ ਕਰ ਪਾਉਂਦੇ, ਸਗੋਂ ਖੁਦ ਸੱਤਾ ਦੇ ਨਸ਼ੇ ਵਿੱਚ ਸ਼ਾਇਦ ਟੱਲੀ ਹੋ ਜਾਂਦੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵਾਅਦਾ ਕੀਤਾ, ਸੱਤਾ ਭੋਗੀ ਤੇ ਚਲੇ ਗਏ।
ਇਧਰ ਮੌਜੂਦਾ ਮੁੱਖ ਮੰਤਰੀ ਵੀ ਵਾਅਦੇ ਤਾਂ ਕਰਦੇ ਸਨ, ਪਰ ਅਸਲ ਵਿੱਚ ਕੀ ਹੋਇਆ ਉਹ ਤੁਹਾਡੇ ਸਾਹਮਣੇ ਹੈ। ਨਸ਼ੇ ਦਾ ਦੈਂਤ ਨੌਜਵਾਨਾਂ ਦੀ ਬਲੀ ਲੈ ਰਿਹਾ ਹੈ, ਪਰ ਇਧਰ ਸੱਤਾਧਾਰੀ ਮਸ਼ਰੂਫ ਨੇ ਸ਼ਾਇਦ ਸੱਤਾ ਦੇ ਨਸ਼ੇ ਵਿੱਚ। ਜਾਗੋ ਸੀਐਮ ਸਾਹਿਬ, ਜਾਗੋ ਪੁਲਿਸ ਵਾਲਿਓ, ਘਰਾਂ ਵਿੱਚ ਸੱਥਰ ਨਾ ਵਿਛਣ ਦਿਓ, ਨਸ਼ੇ ਵੇਚਣ ਵਾਲਿਆਂ ਤੇ ਕਾਰਵਾਈ ਕਰੋ, ਇਹਨਾਂ ਮਾਵਾਂ ਦੀ ਆਵਾਜ਼ ਸੁਣੋ ਤਾਂ ਜੋ ਇਹ ਮਾਵਾਂ ਵੀ ਖੁਸ਼ ਹੋ ਸਕਣ। Bureau report, P T C news.